ਵਾਹਿਗੁਰੂ ਸਾਹਿਬ ਜੀਓ ਸੋਰਠ ਮਹੱਲਾ ਪੰਜਵਾ ਗੁਰਪੂਰੇ ਕੀ ਤੀ ਪੂਰੀ ਪ੍ਰਭ ਰਵ ਰਹਿਆ ਭਰ ਪੂਰੀ ਖੇਮ ਕੁਸਲ ਭਇਆ ਇਸ਼ਨਾਨਾ ਪਾਰ ਬ੍ਰਹਮਾ ਵਿਟੋ ਕੁਰਬਾਨਾ ਗੁਰ ਕੇ ਚਰਨ ਕਬਲ ਰਦਤਾਰੇ ਬੇਗਨਨ ਲਾਗੇ ਤਿਲਕਾ ਕੋਈ ਕਾਰਜ ਸਗਲ ਸਵਾਰੇ ਰਹਾਉ ਮਿਲ ਸਾਦੂ ਦੁਰਮਤ ਖੋਏ ਪਤਤਾ ਪੁਨੀਤ ਸਭ ਹੋਏ RAMDAS ਸਰ ਵਰਨਾਤੇ ਸਭ ਲਾਥੇ ਪਾਪ ਕਮਾਤੇ ਗੁਣ ਗੋਬਿੰਦ ਨਿਤ ਗਾਈਏ ਸਾਧ ਸੰਗ ਮਿਲ ਧਾਈਏ ਮਨ ਬਾਛਤ ਫਲ ਪਾਏ ਗੁਰਪੁਰ ਹਰਿ ਦੇ ਧਾਈਏ ਗੁਰ ਗੋਪਾਲ ਅਨੰਦਾ ਜਪ ਜਪ ਜੀਵੇ ਪਰਮਾਨੰਦਾ ਜਨ ਨਾਨਕ ਨਾਮ ਧਿਆਇਆ ਪ੍ਰਭ ਆਪਣਾ ਬਿਰਦਰਖਾਇਆ ਸੋਰਠ ਮਹੱਲਾ ਪੰਜਵਾ ਗੁਰਪੁਰੇ ਕਿਤੇ ਪੂਰੇ ਪ੍ਰਭਰ ਰਵ ਰਹਿਆ ਭਰਪੂਰੀ ਖੇਮ ਕੁਸਲ ਭਇਆ ਈਸ਼ ਨਾਨਾ ਪਾਰ ਬ੍ਰਹਮ ਵਿਟੋ ਕੁਰਬਾਨਾ ਗੁਰ ਕੇ ਚਰਨ ਕਵਲ ਰਿਦਤਾਰੇ بے گنا نہ لگے تلکا کوئی کارج سگل سوارے رہاو میل سادو درمت کھوئے پتتا پونیت سب ہوئے रामदास सरोवर नाते सब लाथे पाप कमाते गुण गोविंद नित गइए साद संग मिलत आईए मन बाछत फल पाए ਗੁਰਪੂਰ ਆਰ ਦੇ ਤਿਆਏ ਗੁਰ ਗੋਪਾਲ ਅਨੰਦਾ ਜਪ ਜਪ ਜਿਵੇ ਪਰਮਾਨੰਦਾ ਜਨ ਨਾਨਕ ਨਾਮ ਧਿਆਇਆ ਪ੍ਰਭ ਆਪਣਾ ਬਿਰਦ ਰਖਾਇਆ ਸਰਠ ਮਹੱਲਾ ਪੰਜਵਾ ਗੁਰਪੁਰੇ ਕਿਤੇ ਪੁਰੀ ਪ੍ਰਭ ਰਵ ਰਹਿਆ ਭਰਪੂਰੀ ਖੇਮ ਕੁਸਲ ਭਇਆ ਇਸ਼ਨਾਨਾ ਪਾਰ ਬ੍ਰਹਮ ਵਿਟੋ ਕੁਰਬਾਨਾ ਗੁਰ ਕੇ ਚਰਨ ਕਵਲ ਰਿਤਾਰੇ ਬੇਗਨਾ ਨ ਲਾਗੇ ਤਿਲਕਾ ਕੋਈ ਕਾਰਜ ਸਗਲ ਸਵਾਰੇ ਰਹਾਉ ਮਿਲ ਸਾਧੂ ਦੁਰਮਤ ਖੋਏ ਪਤਿਤ ਪੁਨੀਤ ਸਭ ਹੋਏ RAMDAS ਸਰੋ ਵਰਨਾਤੇ ਸਭ ਲਾਤੇ ਪਾਪ ਕਮਾਤੇ ਗੁਨਾ ਗੋਬਿੰਦ ਨਿਤ ਗਾਈਏ ਸਾਧ ਸੰਗ ਮਿਲ ਧਾਈਏ ਮਨ ਬਾਛਤ ਫਲ ਪਾਏ ਗੁਰ ਪੂਰ ਆਰ ਦੇਤ ਆਏ ਗੁਰ ਗੁਪਾਲ ਅਨੰਦਾ ਜਪ ਜਪ ਜੀਵੇ ਪਰਮਾਨੰਦਾ ਜਨ ਨਾਨਕ ਨਾਮ ਧਿਆਇਆ ਪ੍ਰਭ ਆਪਣਾ ਬਿਰਦ ਰਖਾਇਆ ਸੋਰਠ ਮਹਲਾ ਪੰਜਵਾ ਗੁਰਪੂਰੈ ਕੀਤੇ ਪੂਰੀ ਪ੍ਰਭ ਰਵ ਰਹਿਆ ਭਰ ਪੂਰੀ ਖੇਮ ਕੁਸਲਾ ਭਇਆ ਇਸ਼ਨਾਨ ਪਾਰ ਬ੍ਰਹਮ ਬਿਟੋ ਕੁਰਬਾਨਾ ਗੁਰ ਕੇ ਚਰਨ ਕਵਲ ਰਦਤਾਰੇ ਬੇਗਾਨਾ ਨਾ ਲਾਗੇ ਤਿਲਕਾ ਕੋਈ ਕਾਰਜ ਸਗਲ ਸਵਾਰੇ ਰਹਾਉ ਮਿਲ ਸਾਧੂ ਦੁਰਮਤ ਖੋਏ ਪਤ ਤੁ ਪੁਨੀਤ ਸਭ ਹੋਏ RAMDAS ਰੋਗਰ ਨਾਤੇ ਸਭ ਲਾਥੇ ਪਾਪ ਕਮਾਤੇ ਗੁਣ ਗੋਬਿੰਦਨ ਤਗਾਈਏ ਸਾਧ ਸੰਗ ਮਿਲਤ ਹੈਏ ਮਨ ਬਾਛਤ ਫਲ ਪਾਏ ਗੁਰਪੂਰਾ ਹਿਰਦੈ ਧਿਆਏ ਗੁਰ ਗੋਪਾਲ ਅਨੰਦਾ ਜਪ ਜਪ ਜੀਵੇ ਪਰਮਾਨੰਦਾ ਜਨ ਨਾਨਕ ਨਾਮ ਧਿਆਇਆ ਰਬੇ ਆਪਣਾ ਬਿਰਦ ਰਖਾਇਆ ਸੋਰਠ ਮਹੱਲਾ ਪੰਜਵਾ ਗੁਰਪੁਰੇ ਕੀਤੇ ਪੂਰੀ ਪ੍ਰਭ ਰਵ ਰਹਿਆ ਭਰਪੂਰੀ ਖੇਮ ਕੁਸਲ ਭਇਆ ਈਸ਼ਨਨ ਪਾਰ ਬ੍ਰਹਮ ਵਿਟੋ ਕੁਰਬਾਨਾ ਗੁਰ ਕੇ ਚਰਨ ਕਵਲ ਰਿਤਾਰੇ ਬੇਗਨ ਨਾ ਲਾਗੇ ਤਿਲਕਾ ਕੋਈ ਕਾਰਜ ਸਗਲ ਸਵਾਰੇ ਰਹਾ ਮੇਲ ਸਾ ਦੂਰ ਮਤ ਖੋਏ ਪਤਤ ਪੁਨੀਤ ਸਭ ਹੋਏ RAMDAS ਸਰੋਵਰ ਨਾਤੇ ਸਭ ਲਾਤੇ ਪਾਪ ਕਮਾਤੇ ਗੁਣ ਗੋਬਿੰਦ ਨਿਤ ਗਾਈਏ ਸਾਧ ਸੰਗ ਮਿਲ ਧਾਈਏ ਮਨ ਬਾਛਤ ਫਲ ਪਾਏ ਗੁਰਪੁਰ ਆਰਦੇ ਧਿਆਏ ਗੁਰੂ ਗੋਪਾਲ ਅਨੰਦਾ ਜਪ ਜਪ ਜੀਵੇ ਪਰਮਾਨੰਦਾ ਜਨ ਨਾਨਕ ਨਾਮ ਧਿਆਇਆ ਪ੍ਰਭੇ ਆਪਣਾ ਬਿਰਦ ਰਖਾਇਆ ਸੁਰਠ ਮਹੱਲਾ ਪੰਜਵਾ ਗੁਰਪੁਰੇ ਕੀਤੀ ਪੂਰੀ ਪ੍ਰਭ ਰਵ ਰਹਿਆ ਭਰ ਪੂਰੀ ਖੇਮ ਕੁਸਲ ਭਇਆ ਇਸ਼ਨਾਨਾ ਪਾਰ ਬ੍ਰਹਮਾ ਵਿਟੋ ਕੁਰਬਾਨਾ ਗੁਰ ਕੇ ਚਰਨ ਕਬਲ ਰਦਤਾਰੇ ਬੇਗਨ ਨਾ ਲਾਗੇ ਤਿਲਕਾ ਕੋਈ ਕਰਜ ਸਗਲ ਸਵਾਰੇ ਰਹਾਉ ਮਿਲ ਸਾਦੂ ਦੁਰਮਤ ਖੋਏ ਪਤਤਾ ਪੁਨੀਤ ਸਭ ਹੋਏ RAMDAS ਸਰੋ ਵਰਨਾਤੇ ਸਭ ਲਾਥੇ ਪਾਪ ਕਮਾਤੇ ਗੁਣ ਗੋਵਿੰਦ ਨਿਤ ਗਾਈਏ ਸਾਧ ਸੰਗ ਮਿਲ ਧਾਈਏ ਮਨ ਬਾਛਤ ਫਲ ਪਾਏ ਗੁਰਪੁਰ ਹਰਿ ਦੇ ਧਾਈਏ ਗੁਰ ਗੋਪਾਲ ਅਨੰਦਾ ਜਪ ਜਪ ਜੀਵੇ ਪਰਮਾਨੰਦਾ ਜਨ ਨਾਨਕ ਨਾਮ ਧਿਆਇਆ ਪ੍ਰਭ ਆਪਣਾ ਬਿਰ ਦਰਖਾਇਆ ਸੋਰਠ ਮਹੱਲਾ ਪੰਜਵਾ ਗੁਰਪੁਰੇ ਕਿਤੇ ਪੂਰੇ ਪ੍ਰਭ ਰਵ ਰਹਿ ਆ ਪਰ ਪੂਰੀ ਖੇਮ ਕੁਸਲ ਭਇਆ ਇਸ਼ਨਾਨਾ ਪਾਰ ਬ੍ਰਹਮ ਵਿਟੋ ਕੁਰਬਾਨ ਗੁਰ ਕੇ ਚਰਨ ਕਵਨ ਰਿਦਤਾਰੇ بے گننا لگے تلکا کوئی کارج سگل سوارے رہاں میل سادو درمت کھوئے پتتا پونیت سب ہوئے ਰਾਮਦਾਸ ਸਰਵਰਨਾਤੇ ਸਭ ਲਾਤੇ ਪਾਪ ਕਮਾਤੇ ਗੁਣ ਗੋਬਿੰਦ ਨਿਤ ਗਾਇਏ ਸਾਧ ਸੰਗ ਮਿਲ ਤਈਏ ਮਨ ਬਾਛਤ ਫਲ ਪਾਏ ਗੁਰਪੂਰਾਰ ਦੇ ਤਿਆਏ ਗੁਰ ਗੋਪਾਲ ਅਨੰਦਾ ਜਪ ਜਪ ਜਿਵੇ ਪਰਮਾਨੰਦਾ ਜਨ ਨਾਨਕ ਨਾਮ ਧਿਆਇਆ ਪ੍ਰਭ ਆਪਣਾ ਬਿਰਦ ਰਖਾਇਆ ਸਰਠ ਮਹੱਲਾ ਪੰਜਵਾ ਗੁਰਪੁਰੇ ਕਿਤੇ ਪੁਰੀ ਪ੍ਰਭ ਰਵ ਰਹਿਆ ਭਰਪੂਰੀ ਖੇਮ ਕੁਸਲ ਭਇਆ ਈਸ਼ ਨਾਨਾ ਪਾਰ ਬ੍ਰਹਮ ਵਿਟੋ ਕੁਰਬਾਨਾ ਗੁਰ ਕੇ ਚਰਨ ਕਵਲ ਰਿਤਾਰੇ ਬੇਗਨ ਨ ਲਾਗੇ ਤਿਲਕਾ ਕੋਈ ਕਾਰਜ ਸਗਲ ਸਵਾਰੇ ਰਹਾਉ ਮਿਲ ਸਾਧੂ ਦੁਰਮਤ ਖੋਏ ਪਤਿਤ ਪੁਨੀਤ ਸਭ ਹੋਏ RAMDAS ਸਰੋਵਰ ਨਾਤੇ ਸਭ ਲਾਤੇ ਪਾਪ ਕਮਾਤੇ ਗੁਨਾ ਗੋਵਿੰਦ ਨਿਤ ਗਾਈਏ ਸਾਧ ਸੰਗ ਮਿਲ ਧਾਈਏ ਮਨ ਬਾਛਤ ਫਲ ਪਾਏ ਗੁਰ ਪੂਰ ਆਰ ਦੇ ਤਿਆਏ ਗੁਰੂ ਗੋਪਾਲ ਅਨੰਦਾ ਜਪ ਜਪ ਜੀਵੇ ਪਰਮਾਨੰਦਾ ਜਨ ਨਾਨਕ ਨਾਮ ਧਿਆਇਆ ਪ੍ਰਭ ਆਪਣਾ ਬਿਰਦ ਰਖਾਇਆ ਸੋਰਠ ਮਹਲਾ ਪੰਜਵਾ ਗੁਰਪੂਰੈ ਕੀਤੇ ਪੂਰੀ ਪ੍ਰਭ ਰਵ ਰਹਿਆ ਭਰ ਪੂਰੀ ਖੇਮ ਕੁਸਲਾ ਭਇਆ ਇਸ਼ਨਾਨ ਪਾਰ ਬ੍ਰਹਮ ਬਿਟੋ ਕੁਰਬਾਨਾ ਗੁਰ ਕੇ ਚਰਨ ਕਵਲ ਰਦਤਾਰੇ ਬੇਗਾਨਾ ਨਾ ਲਾਗੇ ਤਿਲਕਾ ਕੋਈ ਕਾਰਜ ਸਗਲ ਸਵਾਰੇ ਰਹਾਉ ਮਿਲ ਸਾਧੂ ਦੁਰਮਤ ਖੋਏ ਪਤ ਤ ਪੁਨੀਤ ਸਭ ਹੋਏ RAMDAS ਰੋਵਰ ਨਾਤੇ ਸਭ ਲਾਥੇ ਪਾਪ ਕਮਾਤੇ ਗੁਣ ਗੋਬਿੰਦ ਨਿਤ ਗਾਏ ਸਾਧ ਸੰਗ ਮਿਲ ਤਹਈਏ ਮਨ ਬਾਛਤ ਫਲ ਪਾਏ ਗੁਰ ਪੂਰਾ ਹਿਰਦੈ ਧਿਆਏ ਗੁਰ ਗੋਪਾਲ ਅਨੰਦਾ ਜਪ ਜਪ ਜੀਵੇ ਪਰਮ ਅਨੰਦਾ ਜਨ ਨਾਨਕ ਨਾਮ ਧਿਆਇਆ ਪ੍ਰਭੇ ਆਪਣਾ ਬਿਰਦ ਰਖਾਇਆ ਸੋਰਠ ਮਹੱਲਾ ਪੰਜਵਾ ਗੁਰਪੁਰੇ ਕੀਤੇ ਪੂਰੀ ਪ੍ਰਭ ਰਵ ਰਹਿਆ ਭਰਪੂਰੀ ਖੇਮ ਕੁਸਲ ਭਇਆ ਇਸ਼ਨਾਨ ਬਾਰ ਬ੍ਰਹਮ ਬਿਟੋ ਕੁਰਬਾਨਾ ਗੁਰ ਕੇ ਚਰਨ ਕਬਲ ਰਿਤਾਰੇ ਬੇਗਨ ਨ ਲਗੇ ਤਿਲਕਾ ਕੋਈ ਕਾਰਜ ਸਗਲ ਸਵਾਰੇ ਰਹਾਉ ਮਿਲ ਸਾਧੂ ਦੁਰਮਤ ਖੋਏ ਪਤਤ ਪੁਨੀਤ ਸਭ ਹੋਏ RAMDAS ਸਰੋਵਰ ਨਾਤੇ ਸਭ ਲਾਥੇ ਪਾਪ ਕਮਾਤੇ ਗੁਣ ਗੋਬਿੰਦਨ ਤਗਾਈਏ ਸਾਧ ਸੰਗ ਮਿਲ ਧਾਈਏ ਮਨ ਬਾਛਤ ਫਲ ਪਾਏ ਗੁਰਪੁਰ ਆਰ ਦੇ ਤਿਆਏ ਗੁਰੂ ਗੋਪਾਲ ਅਨੰਦਾ ਜਪ ਜਪ ਜੀਵੇ ਪਰਮਾਨੰਦਾ ਜਨ ਨਾਨਕ ਨਾਮ ਧਿਆਇਆ ਪ੍ਰਭੇ ਆਪਣਾ ਬਿਰਧ ਰਖਾਇਆ ਸੁਰਠ ਮਹੱਲਾ ਪੰਜਵਾ ਗੁਰਪੁਰੇ ਕੀਤੀ ਪੂਰੀ ਪ੍ਰਭ ਰਵ ਰਹਿਆ ਭਰਪੂਰੀ ਖੇਮ ਕੁਸਲ ਭਇਆ ਇਸ਼ਨਾਨਾ ਪਾਰ ਬ੍ਰਹਮਾ ਵਿਟੋ ਕੁਰਬਾਨਾ ਗੁਰ ਕੇ ਚਰਨ ਕਬਲ ਰਦਤਾਰੇ बेगणन लागे तिलका कोई कर्ज सगल सवारे रहाओ मिलसा दुर्दुर मत खोए पतत पुनीत सब होए रामदास सरोवर नाते सब लाथे पाप कमाते ਗੁਣ ਗੋਬਿੰਦ ਨਿਤ ਗਾਈਏ ਸਾਧ ਸੰਗ ਮਿਲ ਧਾਈਏ ਮਨ ਬਾਛਤ ਫਲ ਪਾਏ ਗੁਰਪੁਰ ਹਰਿ ਦੇ ਧਾਈਏ ਗੁਰ ਗੋਪਾਲ ਅਨੰਦਾ ਜਪ ਜਪ ਜੀਵੇ परमानंदा जन नानक नाम ਧਿਆਇਆ ਪ੍ਰਭ ਆਪਣਾ ਬਿਰਦਰਖਾਇਆ ਸੋਰਠ ਮਹੱਲਾ ਪੰਜਵਾ ਗੁਰਪੁਰੇ ਕਿਤੇ ਪੁਰੀ ਪ੍ਰਭ ਰਵ ਰਹਿ ਆ ਭਰਪੂਰੀ ਖੇਮ ਕੁਸਲ ਭਇਆ ਇਸ਼ ਨਾਨਾ ਪਾਰ ਬ੍ਰਹਮ ਵਿਟੋ ਕੁਰਬਾਨ ਗੁਰ ਕੇ ਚਰਨ ਕਵਲ ਰਿਦਤਾਰੇ بے گننا لگے تلکا کوئی کارج سگل سوارے رہاو مل ساڈو درمت کھوئے پتت پونیت سب ہوئے ਰਾਮਦਾਸ ਸਰਵਰਨਾਤੇ ਸਭ ਲਾਠੇ ਪਾਪ ਕਮਾਤੇ ਗੁਣ ਗੋਬਿੰਦ ਨਿਤ ਗਇਐ ਸਾਧ ਸੰਗ ਮਿਲ ਤਈਐ ਮਨ ਬਾਛਤ ਫਲ ਪਾਏ ਗੁਰਪੂਰਾਰ ਦੇ ਤਿਆਏ ਗੁਰ ਗੋਪਾਲ ਅਨੰਦਾ ਜਪ ਜਪ ਜਿਵੇ ਪਰਮਾਨੰਦਾ ਜਨ ਨਾਨਕ ਨਾਮ ਧਿਆਇਆ ਪ੍ਰਭ ਆਪਣਾ ਬਿਰਦ ਰਖਾਇਆ ਸਰਠ ਮਹੱਲਾ ਪੰਜਵਾ ਗੁਰਪੁਰੇ ਕਿਤੇ ਪੁਰੀ ਪ੍ਰਭ ਰਵ ਰਹਿਆ ਭਰਪੂਰੀ ਖੇਮ ਕੁਸਲ ਭਇਆ ਈਸ਼ ਨਾਨਾ ਪਾਰ ਬ੍ਰਹਮ ਵਿਟੋ ਕੁਰਬਾਨਾ ਗੁਰ ਕੇ ਚਰਨ ਕਵਲ ਰਿਤਾਰੇ ਬੇਗਨ ਨ ਲਾਗੇ ਤਿਲਕਾ ਕੋਈ ਕਾਰਜ ਸਗਲ ਸਵਾਰੇ ਰਹਾਉ ਮਿਲ ਸਾਧੂ ਦੁਰਮਤ ਖੋਏ ਪਤਿਤ ਪੁਨੀਤ ਸਭ ਹੋਏ RAMDAS ਸਰੋਵਰ ਨਾਤੇ ਸਭ ਲਾਤੇ ਪਾਪ ਕਮਾਤੇ ਗੁਨ ਗੋਵਿੰਦ ਨਿਤ ਗਾਈਏ ਸਾਧ ਸੰਗ ਮਿਲ ਧਾਈਏ ਮਨ ਬਾਛਤ ਫਲ ਪਾਏ ਗੁਰਪੁਰ ਆਰ ਦੇ ਤਿਆਏ ਗੁਰ ਗੁਪਾਲ ਅਨੰਦਾ ਜਪ ਜਪ ਜੀਵੇ ਪਰਮਾਨੰਦਾ ਜਨ ਨਾਨਕ ਨਾਮ ਧਿਆਇਆ ਪ੍ਰਭ ਆਪਣਾ ਬਿਰਦ ਰਖਾਇਆ ਸੋਰਠ ਮਹਲਾ ਪੰਜਵਾ ਗੁਰਪੂਰੈ ਕੀਤੇ ਪੂਰੀ ਪ੍ਰਭ ਰਵ ਰਹਿਆ ਭਰ ਪੂਰੀ ਖੇਮ ਕੁਸਲਾ ਭਇਆ ਇਸ਼ਨਾਨ ਪਾਰ ਬ੍ਰਹਮ ਵਿਟੋ ਕੁਰਬਾਨਾ ਗੁਰ ਕੇ ਚਰਨ ਕਵਲ ਰਦਤਾਰੇ ਬੇਗਾਨਾ ਨਾ ਲਾਗੇ ਤਿਲਕਾ ਕੋਈ ਕਾਰਜ ਸਗਲ ਸਵਾਰੇ ਰਹਾਉ ਮਿਲ ਸਾਧੂ ਦੁਰਮਤ ਖੋਏ ਪਤ ਤ ਪੁਨੀਤ ਸਭ ਹੋਏ RAMDAS ਰੋਵਰ ਨਾਤੇ ਸਭ ਲਾਥੇ ਪਾਪ ਕਮਾਤੇ ਗੁਣ ਗੋਬਿੰਦਨ ਤਗਾਈਏ ਸਾਧ ਸੰਗ ਮਿਲਤ ਹੈਏ ਮਨ ਬਾਛਤ ਫਲ ਪਾਏ ਗੁਰ ਪੂਰਾ ਹਿਰਦੈ ਧਿਆਏ ਗੁਰ ਗੋਪਾਲ ਅਨੰਦਾ ਜਪ ਜਪ ਜੀਵੇ ਪਰਮਾਨੰਦਾ ਜਨ ਨਾਨਕ ਨਾਮ ਧਿਆਇਆ ਪ੍ਰਭ ਆਪਣਾ ਬਿਰਦ ਰਖਾਇਆ ਸੋਰਠ ਮਹੱਲਾ ਪੰਜਵਾ ਗੁਰਪੁਰੇ ਕੀਤੇ ਪੂਰੀ ਪ੍ਰਭ ਰਵ ਰਹਿਆ ਭਰਪੂਰੀ ਖੇਮ ਕੁਸਲਾ ਭਇਆ ਈਸ਼ਨਨ ਪਾਰ ਬ੍ਰਹਮ ਵਿਟੋ ਕੁਰਬਾਨਾ ਗੁਰ ਕੇ ਚਰਨ ਕਬਲ ਰਿਤਾਰੇ ਬੇਗਨ ਨ ਲਗੇ ਤਿਲਕਾ ਕੋਈ ਕਾਰਜ ਸਗਲ ਸਵਾਰੇ ਰਹਾਉ ਮਿਲ ਸਾਧੂ ਦੁਰਮਤ ਖੋਏ ਪਤਤ ਪੁਨੀਤ ਸਭ ਹੋਏ RAMDAS ਸਰੋਵਰ ਨਾਤੇ ਸਭ ਲਾਤੇ ਪਾਪ ਕਮਾਤੇ ਗੁਣ ਗੋਬਿੰਦ ਨਿਤ ਗਾਈਏ ਸਾਧ ਸੰਗ ਮਿਲ ਧਾਈਏ ਮਨ ਬਾਛਤ ਫਲ ਪਾਏ ਗੁਰਪੁਰ ਆਰਦਾਇ ਗੁਰੂ ਗੋਪਾਲ ਅਨੰਦਾ ਜਪ ਜਪ ਜੀਵੇ ਪਰਮਾਨੰਦਾ ਜਨ ਨਾਨਕ ਨਾਮ ਧਿਆਇਆ ਪ੍ਰਭੇ ਆਪਣਾ ਬਿਰਧ ਰਖਾਇਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ